ਟਰੰਪ ਸਾਹਿਬ ਕਹਿੰਦੇ ਸੀ ਜੇ ਮਮਦਾਨੀ ਚੋਣਾਂ ਜਿੱਤੇ ਤਾਂ ਰੋਕ ਦਿਆਂਗਾ ਫੰਡ, ਪਰ ਮਮਦਾਨੀ ਤਾਂ ਚੋਣਾਂ ਜਿੱਤ ਗਏ। ਮਮਦਾਨੀ, Joharan Mamdani, ਉਹ ਚੋਣ ਜਿੱਤ ਗਏ ਨੇ ਔਰ ਬਹੁਤ ਅਹਿਮ ਨਿਊਯਾਰਕ ਸ਼ਹਿਰ ਦੇ ਮੇਅਰ ਦਾ ਅਹੁਦਾ ਸੀ ਇਹ, ਤੇ ਡੋਨਲਡ ਟਰੰਪ ਨੇ ਪੂਰਾ ਜ਼ੋਰ ਲਾਇਆ ਹੋਇਆ ਸੀਗਾ। ਦੱਸੋ ਸਥਿਤੀ ਕੀ ਬਣੀ ਆ? ਜਿੱਤ ਤਾਂ ਗਿਆ ਬੰਦਾ, ਟਰੰਪ ਸਾਹਿਬ ਹੁਣ ਨਿਊਯਾਰਕ ਸ਼ਹਿਰ ਲਈ ਹੁੱਕਾ ਪਾਣੀ ਬੰਦ ਕਰ ਦੇਣਗੇ?
ਦੇਖੋ, ਮਮਦਾਨੀ ਕੌਣ ਨੇ? ਜੋਹਰਾਨ ਮਮਦਾਨੀ ਹੈਗੇ ਨੇ, ਭਾਰਤਵੰਸ਼ੀ ਹੈਗੇ ਨੇ ਔਰ ਫਿਲਮ ਐਕਟਰੈਸ ਮੀਰਾ ਨਾਇਰ ਡਾਇਰੈਕਟਰ ਵੀ ਸੀਗੀ, ਉਹਨਾਂ ਦੇ ਬੇਟੇ ਹੈਗੇ ਨੇ ਔਰ ਇਹ ਪਹਿਲੇ ਮੁਸਲਿਮ ਮੇਅਰ ਬਣ ਗਏ, ਕਿਉਂਕਿ ਜਦ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਉਸ ਵਕਤ ਰਿਜ਼ਲਟ ਆ ਚੁੱਕੇ ਹੈ ਔਰ ਇਹਨਾਂ ਨੂੰ 50% ਤੋਂ ਵੀ ਜ਼ਿਆਦਾ ਵੋਟਾਂ ਮਿਲੀਆਂ, ਕਿਉਂਕਿ ਜਦ ਇਹਦੀ ਰੇਟਿੰਗ ਹੁੰਦੀ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜਦ ਇਲੈਕਸ਼ਨ ਮੇਅਰ ਦੇ ਜਾਂ ਪ੍ਰੈਜ਼ੀਡੈਂਟ ਦੇ ਹੁੰਦੇ ਆ, ਉਸ ਤੋਂ ਪਹਿਲੇ ਹੀ ਕਿਹਦੀ ਕਿੰਨੀ ਰੇਟਿੰਗ ਹੈ ਉਹਦੇ ਹਿਸਾਬ ਨਾਲ ਹੀ ਇਹ ਜੱਜਮੈਂਟ ਲੱਗ ਜਾਂਦੇ ਵੀ ਕੌਣ ਜਿੱਤੂਗਾ।
ਬਣ ਗਏ।
ਔਰ 40% ਰੇਟਿੰਗ ਤੋਂ ਇਹ ਅੱਗੇ ਚੱਲ ਰਹੇ ਸੀ, ਪਰ ਵੋਟ ਇਹਨਾਂ ਨੂੰ 50% ਤੋਂ ਵੀ ਜ਼ਿਆਦਾ ਮਿਲੀ ਹੈ। ਔਰ ਆਪਣੇ ਆਪ ਵਿੱਚ ਟਰੰਪ ਉਹਨਾਂ ਦਾ ਇਹ ਗੱਲ ਕਹਿਣਾ, ਵੈਸੇ ਟਰੰਪ ਉਹਨਾਂ ਨੇ ਸਿਰਫ ਇਹੀ ਬਿਆਨ ਨਹੀਂ ਦਿੱਤਾ ਸੀਗਾ ਕਿ ਜੇ ਮਮਦਾਨੀ ਜਿੱਤ ਗਏ ਤੇ ਮੈਂ ਫੰਡ ਰੋਕ ਲੂੰਗਾ ਨਿਊਯਾਰਕ ਦੇ। ਨਿਊਯਾਰਕ ਕਿਹੜੀ ਸਿਟੀ ਹੈਗੀ ਹੈ? ਟਰੰਪ ਉਹਨਾਂ ਭੁੱਲ ਗਏ ਕਿ ਨਿਊਯਾਰਕ ਐਦਾਂ ਦੀ ਸਿਟੀ ਹੈਗੀ ਹੈ, ਜੇ ਇੰਡੀਪੈਂਡੈਂਟ ਕਰ ਦੋ ਨਾ ਅਮਰੀਕਾ ਤੋਂ, ਤੇ ਆਪਣੇ ਆਪ ਵਿੱਚ ਹੀ ਪੂਰੀ ਦੁਨੀਆ ਦੀ 8ਵੀਂ ਇਕਨੋਮੀ ਦੇ ਰੂਪ ਵਿੱਚ ਹੈਗੀ ਹੈ। ਔਰ ਜੇ ਅਮਰੀਕਾ ਦੇ ਵਿੱਚ ਸਭ ਤੋਂ ਜ਼ਿਆਦਾ ਇਕਨੋਮਿਕਲੀ ਸਾਊਂਡ ਸਿਟੀ ਹੈਗੀ ਹੈ, ਟੈਕਸ ਪੇਇੰਗ ਸਿਟੀ ਹੈਗੀ ਹੈ, ਤੇ ਉਹ ਨਿਊਯਾਰਕ ਹੀ ਹੈਗੀ ਹੈ। ਹੁਣ ਨਿਊਯਾਰਕ ਤੋਂ ਫੰਡ ਅਗਰ ਰੋਕ ਦਿੰਦੇ ਆ ਟਰੰਪ ਸਾਹਿਬ, ਤੇ ਅੱਗੇ ਹੀ ਸ਼ਟ ਡਾਊਨ ਦੀ ਸਥਿਤੀ ਚੱਲੀ ਹੋਈ ਹੈ ਔਰ ਸ਼ਟ ਡਾਊਨ ਕਰਕੇ ਸਾਰੀ ਫਲਾਈਟਾਂ ਲੇਟ ਚੱਲ ਰਹੀ ਹੈ, ਤੇ ਇਹ ਆਪਣੇ ਪੈਰ ਦੇ ਵਿੱਚ ਕੁਲਹਾੜੀ ਮਾਰਨ ਵਾਲੀ ਗੱਲ ਹੀ ਹੁੰਦੀ ਹੈ। ਪਰ ਚਲੋ ਹੁਣ ਤੇ ਫੈਸਲੇ ਆ ਗਏ ਨੇ। Joharan Mamdani ਉਹ ਮੇਅਰ ਬਣ ਚੁੱਕੇ ਨੇ। ਇਹ ਇੱਕ ਆਪਣੇ ਆਪ ਵਿੱਚ ਫਰੀਬੀਜ਼ ਦੀ ਪਾਲਿਸੀ ਜਿਹੜੀ ਕੇਜਰੀਵਾਲ ਸਾਹਿਬ ਭਾਰਤ ਦੇ ਵਿੱਚ ਲੈ ਕੇ ਆਏ ਸੀ ਨਾ, ਦਿੱਲੀ ਦੇ ਵਿੱਚ ਲੈ ਕੇ ਆਏ ਸੀ, ਔਰ ਉਹਨਾਂ ਨੇ ਬਹੁਤ ਸਾਰੀ ਗੱਲਾਂ ਫਰੀਬੀਜ਼ ਦੀ ਕੀਤੀ ਸੀ। ਐਦਾਂ ਦੀ ਹੀ ਗੱਲਾਂ ਮਮਦਾਨੀ ਸਾਹਿਬ ਨੇ ਵੀ ਕੀਤੀ ਸੀ। ਇਹਨਾਂ ਦਾ ਮੇਨ ਏਜੰਡਾ ਕੀ ਸੀਗਾ? ਮਿਡਲ ਕਲਾਸ ਨੂੰ ਟੈਕਸ ਤੋਂ ਜਾਂ ਉਹਨਾਂ ਦੀ ਜੀਵਨ ਨੂੰ ਆਸਾਨ ਕਰਨਾ। ਔਰ ਉਸ ਤੋਂ ਇਲਾਵਾ ਇਹਨਾਂ ਨੇ ਰੈਂਟ ਕੰਟਰੋਲ ਦੀ ਗੱਲ ਵੀ ਕੀਤੀ ਸੀ, ਬੱਸਾਂ ਫ੍ਰੀ ਕੀਤੀ ਸੀਗੀ ਲੇਬਰ ਕਲਾਸ ਨੂੰ, ਗਰੀਬ ਲੋਕਾਂ ਨੂੰ। ਔਰ ਉਹਨਾਂ ਫਰੀਬੀਜ਼ ਦੇ ਉੱਤੇ ਚੜ੍ਹ ਕੇ ਇਹ ਜਿਸ ਤਰੀਕੇ ਨਾਲ ਹੁਣ ਮੇਅਰ ਬਣੇ ਨੇ, ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਗੱਲ ਇਹਨਾਂ ਨੇ ਆਪਣੇ ਕੈਂਪੇਨ ਦੇ ਦੌਰਾਨ 1% ਦੀ ਵੀ ਫੰਡਿੰਗ, ਇੱਕ ਪੈਸੇ ਦੀ ਵੀ ਫੰਡਿੰਗ ਉਹ ਕਾਰਪੋਰੇਟ ਸੈਕਟਰ ਤੋਂ ਨਹੀਂ ਲਿੱਤੀ। ਹਾਲਾਂਕਿ ਕਾਰਪੋਰੇਟ ਸੈਕਟਰ ਤੋਂ ਫੰਡਿੰਗ ਲੈਣਾ, ਅਮਰੀਕਾ ਦੇ ਵਿੱਚ ਬਿਨਾਂ ਕਾਰਪੋਰੇਟ ਫੰਡਿੰਗ ਤੋਂ ਕੋਈ ਵਿਅਕਤੀ ਇਲੈਕਸ਼ਨ ਜਿੱਤ ਜਾਏ, ਦੇਖੋ ਐਲਨ ਮਸਕ ਨੇ ਓਪਨਲੀ ਇਹ ਗੱਲ ਕਹੀ ਸੀ ਨਾ, ਜੇ ਮੈਂ ਨਾ ਹੁੰਦਾ ਤੇ ਟਰੰਪ ਉਹਨਾਂ ਅੱਜ ਪ੍ਰੈਜ਼ੀਡੈਂਟ ਨਾ ਹੁੰਦੇ। ਹਾਲਾਂਕਿ ਟਰੰਪ ਉਹਨਾਂ ਨੇ ਇਹ ਗੱਲ ਕਹੀ ਸੀ, ਜੇ ਤੁਸੀਂ ਨਾ ਵੀ ਹੁੰਦੇ ਤੇ ਮੈਂ ਫਿਰ ਵੀ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਜਿੱਤਣਾ। ਫੰਡਿੰਗ ਬੜੀ ਇੰਪੋਰਟੈਂਟ ਹੁੰਦੀ ਹੈ ਅਮਰੀਕਾ ਦੇ ਕਿਸੇ ਵੀ ਇਲੈਕਸ਼ਨ ਦੇ ਵਿੱਚ। ਔਰ ਜਿਹੜੇ ਜੋਹਰਾਨ ਮਮਦਾਨੀ ਨੇ ਬਿਨਾਂ ਕਿਸੇ ਫੰਡਿੰਗ, ਓਨਲੀ ਕਰਾਊਡ ਫੰਡਿੰਗ ਲਿੱਤੀ ਸੀ ਇਹਨਾਂ ਨੇ। ਜਿੱਦਾਂ ਭਾਰਤ ਦੇ ਵਿੱਚ ਕਹਿੰਦੇ ਨਾ 5-5 ਰੁਪਏ, 10-10 ਰੁਪਏ ਦੀ ਫੰਡਿੰਗ, ਕਰਾਊਡ ਫੰਡਿੰਗ, ਉਹਦੇ ਰਾਹੀਂ ਅਗਰ ਇਹ ਇਲੈਕਸ਼ਨ ਜਿੱਤ ਗਏ ਨੇ ਤੇ ਅਮਰੀਕਾ ਦੇ ਵਿੱਚ ਨਿਊਯਾਰਕ ਦੇ ਮੇਅਰ ਦੇ ਇਲੈਕਸ਼ਨ ਨੂੰ ਕਿਹਾ ਜਾਂਦਾ ਹੈ ਮੂਡ ਆਫ the nations.
ਤੇ ਅਗਰ ਵਾਕਈ ਇਹ mood of the nation America ਦਾ ਹੈਗਾ, ਤੇ ਅੱਗੇ ਚੱਲ ਕੇ ਉੱਥੇ ਕਿੱਦਾਂ ਦੀ ਸਥਿਤੀ ਹੋਣ ਵਾਲੀ ਹੈ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਔਰ ਹੁਣ ਜਿਹੜੇ ਇੰਡੀਅਨ ਓਰੀਜਨ ਦੇ ਮਮਦਾਨੀ ਸਾਹਿਬ ਉੱਥੇ ਦੇ ਯੰਗੈਸਟ ਮੇਅਰ ਵੀ ਬਣੇ ਨੇ, ਔਰ ਮੇਰੇ ਖਿਆਲ ਨਾਲ ਆਉਣ ਵਾਲੇ ਟਾਈਮ ਵਿੱਚ ਅਮਰੀਕਾ ਨੂੰ ਪੂਰੀ ਪਾਲਿਸੀਜ਼ ਸ਼ਾਇਦ ਚੇਂਜ ਕਰਨੀ ਪਏ। ਔਰ ਜੇ ਇਹ ਜਿੱਤ ਗਏ ਨੇ, ਜਿਸ ਤਰ੍ਹਾਂ ਅਸੀਂ ਕਹਿ ਚੁੱਕੇ ਹਾਂ ਜਿੱਤ ਗਏ ਆ, ਕੋਈ ਵੱਡੀ ਗੱਲ ਨਹੀਂ, ਅਗਲੀ ਵਾਰ ਟਰੰਪ ਉਹਨਾਂ ਦਾ ਮੁਕਾਬਲਾ, ਵੈਸੇ ਟਰੰਪ ਉਹਨਾਂ ਦਾ ਤੇ ਮੁਕਾਬਲਾ ਹੋਣਾ ਹੀ ਨਹੀਂ, ਕਾਰਨ ਕਿ ਟਰੰਪ ਉਹਨਾਂ ਦੋ ਟਰਮ ਪੂਰੀ ਕਰ ਚੁੱਕੇ ਨੇ ਆਪਣੇ ਪ੍ਰੈਜ਼ੀਡੈਂਟ ਦੀ। ਲੇਕਿਨ ਜਿਹੜੀ ਇਹ ਆਪਣੀ ਡੈਮੋਕ੍ਰੈਟਿਕ ਪਾਰਟੀ ਦੇ ਇਹ ਜਿਹੜੇ ਮਮਦਾਨੀ ਨੇ, ਅਗਲੀ ਵਾਰ ਪ੍ਰੈਜ਼ੀਡੈਂਟ ਦੇ, ਯੂਐਸ ਪ੍ਰੈਜ਼ੀਡੈਂਟ ਦੇ ਇਲੈਕਸ਼ਨ ਦੇ ਨੋਮੀਨੇਟ ਮੈਂਬਰ ਯਾਨੀ ਕੈਂਡੀਡੇਟ ਹੋ ਸਕਦੇ ਨੇ, ਇਹ ਵੀ ਗੱਲ ਸਾਹਮਣੇ ਆਈ।
ਹਾਂ, ਉੱਥੇ ਲੰਬੀ ਪ੍ਰਕਿਰਿਆ ਹੁੰਦੀ, ਪਹਿਲਾਂ ਕੈਂਡੀਡੇਟ ਚੁਣਨ ਲਈ ਵੀ ਪੂਰੀ ਇਲੈਕਸ਼ਨ ਪ੍ਰੋਸੈਸ ਹੈ ਕਿ ਵਿਦਇਨ ਦਾ ਪਾਰਟੀ ਵੀ ਪੂਰੇ ਦੇਸ਼ ਵਿਆਪੀ ਮੁਹਿੰਮ ਚੱਲਦੀ ਹੈ। ਔਰ ਅਜੇ ਕਮਲਾ ਹੈਰਿਸ ਜਿਹੜੇ ਉਹ ਵੀ ਭਾਰਤੀ ਮੂਲ ਦੇ ਸੀਗੇ, ਉਹਨਾਂ ਨੇ ਵੀ ਦਾਅਵਾ ਨਹੀਂ ਛੱਡਿਆ। ਮਮਦਾਨੀ ਸਾਹਿਬ ਆ ਗਏ ਤੇ ਟਰੰਪ ਸਾਹਿਬ ਤਾਂ ਚਾਈਨਾ ਨਾਲ ਹੱਥ ਵਧਾਈ ਜਾਂਦੇ ਇੰਡੀਆ ਨੂੰ ਪਾਸੇ ਕਰਕੇ। ਸੋ ਇਹ ਨਾ ਹੋਵੇ ਕਿ ਅਗਲਾ ਰਾਸ਼ਟਰਪਤੀ ਇਹ ਭਾਰਤੀ ਮੂਲ ਦਾ ਹੋਵੇ। ਤੇ ਮੈਂ ਇਸ ਗੱਲ ਦੇ ਉੱਤੇ ਹੁਣੇ ਹੀ ਖੁਸ਼ੀ ਹਾਸਲ ਕਰ ਲੈਣਾ। ਅੱਜ ਗੁਰਪੁਰਬ ਹੈ, ਸਾਰੀ ਸੰਗਤ ਨੂੰ ਵਧਾਈ ਦਿੰਦਿਆਂ ਅਸੀਂ ਅੱਜ ਪ੍ਰੋਗਰਾਮ ਨੂੰ ਥੋੜਾ ਜਲਦੀ ਵਿਰਾਮ ਦੇ ਰਹੇ ਹਾਂ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਧੰਨਵਾਦ ਜੀ।